ਇਹਨਾਂ ਚੋਂਆਂ ਵਿਆਹਾਂ ਦਾ ਸੀਜ਼ਨ ਆ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 2 ਮਹੀਨਾ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਲੰਘਾਇਆ ਇਹ ਸਾਡਾ ਫਰਜ਼ ਬਣਦਾ ਭਾਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਹਿ ਕੀਤਾ ਸੋ ਇਹ ਮੋਰਚਾ ਫਤਹਿ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉੱਚੀ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਬਾਈ ਦੀਪ ਕੁਲ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਇਹ ਪ੍ਰਾਪਰ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੰਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਹੈ ਕਿਉਂਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੁਰਿਆ ਸੋ ਅੱਜ ਫੇਰ ਲੋੜਾ ਮੈਂ ਇਹਨਾਂ ਨੂੰ ਵਿਯਾਸ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋ ਕਿ ਵੱਤ ਤੋਂ ਵੱਧ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚੇਰੀ ਲਈ ਜਾਂ ਅਸੀਂ ਆਪਣੇ ਲਈ ਹੁੰਦਾ ਆਪਣੇ ਲਈ ਹੈ ਲਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਹੈ ਉਹ ਕਿਸੇ ਨੇ ਜੱਲ ਲਈ ਨਹੀਂ ਕਿਸੇ ਹਿੱਟ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦੋਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿ ਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾ ਤੇ ਹੁਣੇ ਆਪਣੀ ਗੱਲ ਨਵਾ ਕੇ ਜਾਵਾਂਗੇ ਸਾਡਾ ਵੀ ਬੜੀ ਖਰਚ ਬਣਦਾ ਹੈ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਾਬਾ ਸੁਨੇਹਾ ਜਿਹੜਾ ਦੇਣਾ ਚਾਹੁੰਦਾ ਹੈ ਵਿਆਹਾਂ ਦਾ ਫੀਸ ਨਾ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 2 ਮਹੀਨਾ ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨਘਾਇਆ ਇਹ ਸਾਡਾ ਫਰਜ਼ ਬਣਦਾ ਭਾਈ ਉਹ ਸਾਡੀ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਅ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਹ ਮੋਰਚਾ ਫਤਰੀ ਕੀਤਾ ਸੋ ਇਹ ਮੋਰਚਾ ਫਤਿਹ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉੱਥੇ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਭਾਈ ਦੀਪਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਤਰਾਵੋ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚੋਂ ਉੱਥੇ ਅੱਜ ਪਹੁੰਚਣ ਦੀ ਲੋੜ ਆ ਯੋਗ ਤਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਵੱਲ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੋਰਿਆ ਸੋ ਅੱਜ ਫੇਰ ਲੋੜ ਆ ਮੈਂ ਇਹਨਾਂ ਨੂੰ ਵਿਆਖਿਆ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰ ਲੋ ਕਿ ਮੱਤਫਾ ਦਾ ਖਨੌਰੀ ਬਾਰਡਰ ਬਾਪੂ ਸਰਦਾਰ ਜਗੀਰ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚਿਹਰੀ ਲਈ ਜਾਸੀ ਆਪਣੇ ਲਈ ਬੰਦਾ ਆਪਣੇ ਲਈ ਹੈ ਲਈ ਆਪਣੀ ਆ ਉਹਦੀ ਕੋਈ ਨਿੱਜੀ ਨਹੀਂ ਆ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜਵਾਨ ਤੋਂ ਕਹਿਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾ ਤੇ ਹੁਣੇ ਆਪਣੀ ਗੱਲ ਨਿਵਾ ਕੇ ਜਾਉਂਗਾ ਸਾਡਾ ਵੀ ਬੜੀ ਫਰਜ਼ੀ ਬਣਦਾ ਹੈ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਰਾਬਰ ਸਨੇਹਾ ਜਿਹੜਾ ਦੇਣਾ ਚਾਹੁੰਦਾ ਹੈ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 20 ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨਘਾਇਆ ਤੇ ਸਾਡਾ ਫਰਜ਼ ਬਣਦਾ ਭਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭੁੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਤ ਤੇ ਲਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਮੋਰਚਾ ਫਤਰੀ ਕੀਤਾ ਸੋ ਇਹ ਮੋਰਚਾ ਫਤਰੀ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉਸੇ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਭਾਈ ਦੀਪਲ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਇਹ ਪਰਾਵ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਆ ਕਿਉਂਕਿ ਕਿਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਵੱਲ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੋਰਿਆ ਸੋ ਅੱਜ ਫੇਰ ਲੋੜ ਆ ਮੈਂ ਇਹਨਾਂ ਨੂੰ ਵਿਆਸ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋਗੇ ਮੱਤਫਦ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਹਰ ਚਿਹਰੀ ਲਈ ਜਾਸੀ ਆਪਣੇ ਲਈ ਬੰਦਾ ਆਪਣੇ ਲਈ ਹੈ ਲਈ ਆਪਣੀ ਆ ਉਹਦੀ ਕੋਈ ਨਿੱਜੀ ਨਹੀਂ ਆ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਬਿਲਕੁਲ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾ ਕਿ ਹੁਣੇ ਆਪਣੀ ਗੱਲ ਨਵਾ ਕੇ ਜਾਵਾਂ ਤੇ ਸਾਡਾ ਵੀ ਬੜੀ ਫਰਜ਼ ਬਣਦਾ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਾਬਾ ਸਨੇਹਾ ਜਿਹੜਾ ਲੈਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਲਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 20 ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨਿਘਾਇਆ ਤੇ ਸਾਡਾ ਫਰਜ਼ ਬਣਦਾ ਭਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭੁੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਤ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਮੋਰਚਾ ਫਤਹਿ ਕੀਤਾ ਸੋ ਇਹ ਮੋਰਚਾ ਫਤਹਿ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉਸ ਦੀ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਭਾਈ ਦੀਪਲ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਆ ਕਿ ਤਾਵਾ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਆ ਕਿਉਂਕਿ ਤਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੋਰਿਆ ਸੋ ਅੱਜ ਫੇਰ ਲੋੜ ਆ ਮੈਂ ਇਹਨਾਂ ਨੂੰ ਉਜਾਗਰ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋਗੇ ਵੱਧ ਤੋਂ ਵੱਧ ਖਨੌਰੀ ਵਾਰਡਰ ਬਾਪੂ ਸਰਦਾਰ ਜਗੀਰ ਸਿੰਘ ਢੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚੇਹਰੀ ਲਈ ਜਾਸੀ ਆਪਣੇ ਲਈ ਬੰਦਾ ਆਪਣੇ ਲਈ ਹੈ ਨਾਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਆ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨਾ ਖਾਈਏ ਤੇ ਬੰਦਾ ਬੰਦ ਹੋ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾਂ ਤੇ ਹੁਣੇ ਆਪਣੀ ਗੱਲ ਨਿਵਾ ਕੇ ਜਾਵਾਂਗਾ ਸਾਡਾ ਵੀ ਬੜੀ ਫਰਜ਼ ਬਣਦਾ ਹੈ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਇਸ ਸਨੇਹਾ ਜਿਹੜਾ ਦੇਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 20 ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨਘਾਇਆ ਤੇ ਸਾਡਾ ਫਰਜ਼ ਬਣਦਾ ਭਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭੁੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਤੇ ਲਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਮੋਰਚਾ ਫਤਹਿ ਕੀਤਾ ਸੋ ਇਹ ਮੋਰਚਾ ਫਤਹਿ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉਸ ਦੀ ਵਿਆਹਾਂ ਦਾ ਦੌਰ ਆ ਤੇ ਮੈਂ ਨਾਲ ਭਾਈ ਦੀਪੂ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਆ ਕਿ ਤਾਵਾ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ ਲਾਇਆ ਕਰੋ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗੱਟੀ ਦੇ ਵਿੱਚ ਉੱਥੇ ਅੱਜ ਪਹੁੰਚਣ ਦੀ ਲੋੜ ਆ ਕਿਉਂਕਿ ਤਸਾਨੀ ਮੋਰਚਾ 220 ਦੇ ਵਿੱਚ ਪੰਜਾਬ ਦੇ ਗਾਇਕਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੜੇ ਗੀਤ ਗਾਏ ਸਾਡੀ ਨੌਜਵਾਨੀ ਨੂੰ ਹਲੂਣਾ ਮਾਰਿਆ ਦਿੱਲੀ ਵੱਲ ਨੂੰ ਤੁਰਿਆ ਸੋ ਅੱਜ ਫੇਰ ਲੋੜ ਆ ਮੈਂ ਇਹਨਾਂ ਨੂੰ ਉਜਾਗਰ ਕਰਦਾ ਕਿ ਤੁਸੀਂ ਵੀ ਉਹੋ ਜਿਹੇ ਗੀਤ ਜਰੂਰ ਗਾਓ ਤੇ ਆਪਾਂ ਤੁਸੀਂ ਸਾਡੀ ਨੌਜਵਾਨੀ ਨੂੰ ਪ੍ਰੇਰਿਤ ਕਰੋਗੇ ਵਾਹ ਤੋਫਾ ਖਨੌਰੀ ਬਾਰਡਰ ਬਾਪੂ ਸਰਦਾਰ ਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਅਸੀਂ ਜਾਂ ਉਸ ਮੋਲ ਚੇਰੀ ਲਈ ਜਾ ਅਸੀਂ ਆਪਣੇ ਲਈ ਬੰਦਾ ਆਪਣੇ ਲਈ ਹੈ ਨਾਈ ਆਪਣੀ ਹੈ ਉਹਦੀ ਕੋਈ ਨਿੱਜੀ ਨਹੀਂ ਆ ਉਹ ਕਿਸੇ ਨਿੱਜ ਲਈ ਨਹੀਂ ਕਿਸੇ ਹਿੱਤ ਲਈ ਨਹੀਂ ਕਿਸੇ ਵੋਟਾਂ ਦੇ ਨਹੀਂ ਉਹਨੇ ਖੜਾ ਹੋਣਾ ਸਾਡੇ ਲਈ ਦੇਖੋ ਅਸੀਂ ਇੱਕ ਡੰਗ ਰੋਟੀ ਨੇ ਨਾ ਖਾਈਏ ਤੇ ਬੰਦਾ ਬੰਦਲ ਜੇ ਜਾਂਦਾ 20 ਦਿਨ ਦੇਖੋ 20 ਦਿਨ ਹੋ ਗਏ ਬਹੁਤ ਜ਼ੋਰ ਲਾਇਆ ਸਾਰੇ ਬੰਦਿਆਂ ਨੇ ਵੀ ਸਰਕਾਰਾਂ ਨਹੀਂ ਮੰਨਦੀਆਂ ਇਹਨਾਂ ਦੇ ਕੋਈ ਅਸਰ ਨਹੀਂ ਹੁੰਦਾ ਪਰ ਤੁਸੀਂ ਛੱਡ ਦਿਓ ਕਹਿੰਦਾ ਨਹੀਂ ਹੁਣ ਜਿਹੜੀ ਗੱਲ ਜ਼ਬਾਨ ਤੋਂ ਕਹਿਤੀ ਗੁਰੂ ਦਾ ਸਿੱਖ ਹੈ ਅਰਦਾਸ ਕਰਕੇ ਬੈਠਾ ਤੇ ਹੁਣੇ ਆਪਣੀ ਗੱਲ ਨਵਾ ਕੇ ਜਾਉਂਗਾ ਸਾਡਾ ਵੀ ਬੜੀ ਫਰਜ਼ ਬਣਦਾ ਹੈ ਅਸੀਂ ਉਸ ਮੋਰਚੇ ਦਾ ਹਿੱਸਾ ਬਣ ਗਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਸਨੇਹਾ ਦੇ ਲੇਣਾ ਚਾਹੁੰਦਾ ਵਿਆਹਾਂ ਦਾ ਸੀਜ਼ਨ ਪਰ ਸਾਡੇ ਸਾਰਿਆਂ ਲਈ ਇੱਕ ਜ਼ਰੂਰੀ ਜਿਹੜੀ ਗੱਲ ਆ ਉਹ ਖਨੌਰੀ ਜਿਹੜਾ ਮੋਰਚਾ ਜਿੱਥੇ ਸਾਡਾ ਇੱਕ ਬਜ਼ੁਰਗ ਜੋਧਾ ਆਖਰੀ ਸਾਹਾਂ ਤੇ ਅੱਜ 20 ਦਿਨ ਹੋ ਗਿਆ ਉਸ ਬੰਦੇ ਨੇ ਉਸ ਇਨਸਾਨ ਨੇ ਇੱਕ ਅੰਨ ਦਾ ਦਾਣਾ ਤੱਕ ਨਹੀਂ ਆਪਣੇ ਅੰਦਰ ਨਘਾਇਆ ਤੇ ਸਾਡਾ ਫਰਜ਼ ਬਣਦਾ ਭਈ ਉਹ ਸਾਡੇ ਖਾਤਰ ਸਾਡੀਆਂ ਨਸਲਾਂ ਫਸਲਾਂ ਦੀ ਖਾਤਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਭੁੱਖ ਦੀ ਖਾਤਰ ਉਹ ਬੰਦਾ ਅੱਜ ਜ਼ਿੰਦਗੀ ਦਾਤ ਤੇ ਲਾਈ ਬੈਠਾ ਸੋ ਪੰਜਾਬੀਓ ਜਿਵੇਂ ਆਪਾਂ ਦਿੱਲੀ ਮੋਰਚੇ ਦੇ ਵਿੱਚ ਕਾਫਲੇ ਬਣ ਕੇ ਗਏ ਆ ਉਮੋਰਚਾ ਫਤਰੀ ਕੀਤਾ ਸੋ ਇਹ ਮੋਰਚਾ ਫਤਰੀ ਕਰਨਾ ਬਹੁਤ ਜ਼ਰੂਰੀ ਆ ਅੱਜ ਸੋਡੀ ਲੋੜ ਆ ਉਸ ਦੀ ਵਿਆਹਾਂ ਦਾ ਦੌਰਾ ਤੇ ਮੈਂ ਨਾਲ ਭਾਈ ਦੀਪਨ ਲੋਖੜਾ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਤਰਾਵੋ ਰੋਜ ਤੁਸੀਂ ਖਾੜੇ ਲਾਉਨੇ ਹੋ ਵਿਆਹਾਂ ਜਾਂਦੇ ਹੋ ਉਹਨਾਂ ਖਾੜਿਆਂ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਸੁਨੇਹਾ